ਘਰੋਂ ਆਪਾਂ ਬਿਲਕੁਲ ਠੀਕ ਠਾਕ ਆ, ਵਧੀਆ ਫੈਮਿਲੀ ਆ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ। ਪਰ ਫਿਰ ਵੀ ਮੇਰੀ ਲਾਈਫ 'ਚ ਕੁਛ ਅਜਿਹਾ ਹੋਇਆ ਕਿ ਜਦੋਂ ਮੈਂ ਇਹ ਸੋਚ ਲਿਆ ਕਿ ਮੈਂ ਖੁਦ ਕਮਾਉਣਾ ਆ ਆਪਣੇ ਲਈ, ਠੀਕ ਆ, ਮੈਂ ਆਪਣਾ ਖਰਚਾ ਜਿਹੜਾ ਆ ਖੁਦ ਚੱਕੂੰਗੀ। ਅਤੇ ਉਦੋਂ ਮੈਂ ਫੈਮਿਲੀ ਨਾਲ ਗੱਲ ਕੀਤੀ, ਮੇਰੀ ਫੈਮਿਲੀ ਨੂੰ ਕਿਹਾ ਕਿ ਮੈਂ ਜੋਬ ਕਰਨੀ ਆ, ਤਾਂ ਮੇਰੀ ਫੈਮਿਲੀ ਨੇ ਕਿਹਾ ਕਿ ਤੂੰ ਘਰ ਰਹਿ ਕੇ ਕੋਈ ਕੰਮ ਕਰ ਲੈ। ਉਸ ਟਾਈਮ ਮੇਰਾ ਵੀਰਾ ਇਹ ਜਿਹੜੀਆਂ 20-25 ਮੁਰਗੀਆਂ ਸੀ ਪਹਿਲਾਂ, ਸੋਰੀ, 35 ਕੁ ਮੁਰਗੀਆਂ ਸੀ ਉਦੋਂ। ਉਦੋਂ ਨਵੇਂ ਨਵੇਂ ਜਿਹੜੇ ਚੂਚੇ ਲੈ ਕੇ ਆਇਆ ਸੀ ਅਤੇ ਵੀਰੇ ਨੇ ਮੈਨੂੰ ਕਿਹਾ ਕਿ ਤੂੰ ਇਹਨਾਂ ਦੀ ਸਾਂਭ ਸੰਭਾਲ ਕਰ। ਅਤੇ ਆਪਾਂ ਚਲੋ ਸਾਂਭ ਸੰਭਾਲ ਕਰਨੀ ਸ਼ੁਰੂ ਕਰ ਦਿੱਤੀ ਅਤੇ ਜਿੰਨੇ ਇਹਨਾਂ ਤੋਂ ਇਨਕਮ ਹੋਣੀ ਸ਼ੁਰੂ ਹੋਈ, ਮੈਂ ਉਹ ਸਾਰੀ ਖੁਦ ਹੀ ਰੱਖਦੀ ਸੀ। ਵੀਰੇ ਨੇ ਕਿਹਾ ਸੀ ਕਿ ਤੂੰ ਜਿੰਨਾ ਇਹਨਾਂ ਦੀ ਕਮਾਈ ਹੋਊਗੀ, ਉਹ ਸਾਰੀ ਤੇਰੀ। ਸੋ ਮੈਨੂੰ ਪਤਾ ਲੱਗਣ ਲੱਗ ਗਿਆ ਕਿ ਹਾਂ ਵੀ ਇਹਦੇ ਵਿੱਚ ਵੀ ਜਿਹੜੀ ਕਮਾਈ ਆ ਉਹ ਹੈਗੀ ਆ। ਮੇਰਾ ਜਿੰਨਾ ਵੀ ਖਰਚਾ ਆ, ਉਹ ਸਾਰਾ ਹੀ ਮੈਂ ਇਹਨਾਂ ਦੇ ਸਿਰ ਤੋਂ ਹੀ ਚੁੱਕਦੀ ਹਾਂ। ਚਾਹੇ ਮੇਰਾ ਕੋਈ ਕੱਪੜਾ ਲੀੜਾ ਹੋਵੇ, ਚਾਹੇ ਕੋਈ ਮੇਰੀ ਸਕੂਟੀ ਦਾ ਖਰਚਾ ਹੋਵੇ ਜਾਂ ਫਿਰ ਕੋਈ ਹੋਰ ਖਰਚੇ, ਮੈਂ ਸਾਰੇ ਇਹਨਾਂ ਦੇ ਸਿਰ ਤੋਂ ਹੀ ਚੁੱਕਦੀ ਹਾਂ ਅਤੇ ਮੈਨੂੰ ਬੱਚਤ ਆ ਜਿਹੜੀ ਉਹ ਹੁੰਦੀ ਆ। ਅਤੇ ਜੇ ਹੁਣ ਕਈ ਇਨਸਾਨ ਕਹਿ ਦਿੰਦੇ ਨੇ ਕਿ ਸਾਨੂੰ ਤਾਂ ਇਹਨਾਂ ਦੇ ਵਿੱਚ ਕੋਈ ਫਾਇਦਾ ਨਹੀਂ ਹੋਇਆ, ਸਾਨੂੰ ਤਾਂ ਜੀ ਇਹਨਾਂ ਦੇ ਵਿੱਚ ਕੋਈ ਬੱਚਤ ਨਹੀਂ ਹੁੰਦੀ। ਉਹ ਕਿਵੇਂ ਨਹੀਂ ਹੁੰਦੀ? ਹੁਣ ਜਿਹਦੀ 10,000 ਕਮਾਈ ਆ, ਤੁਸੀਂ ਮਹੀਨੇ ਦਾ 10,000 ਕਮਾਉਂਦੇ ਆ ਅਤੇ ਵਿੱਚੋਂ 7,000 ਦੇ ਤੁਸੀਂ ਜਿਹੜੇ ਬੂਟ ਆ ਉਹ ਲੈ ਆਉਂਦੇ ਆ, ਅਤੇ ਤੁਹਾਨੂੰ ਕਿਵੇਂ ਬੱਚਤ ਹੋਊਗੀ? ਥੋੜ੍ਹੇ ਜਿਹੇ ਆਪਣੇ ਖਰਚੇ ਆ ਜਿਹੜੇ ਉਹ ਜਾਇਜ਼ ਰੱਖੋ। ਨਜਾਇਜ਼ ਖਰਚੇ ਰੱਖੋਗੇ ਤਾਂ ਕੋਈ ਵੀ ਕੰਮ ਕਰੋਗੇ, ਉਹਦੇ ਵਿੱਚ ਇਹੀ ਲੱਗੂਗਾ ਕਿ ਇਹਦੇ ਵਿੱਚ ਕੁਛ ਵੀ ਬਚਦਾ ਨਹੀਂ ਆ। ਜਿਵੇਂ ਮੈਂ ਮਹੀਨੇ ਦਾ 10-12 ਹਜ਼ਾਰ ਕਮਾ ਲੈਂਦੀ ਹਾਂ ਅਤੇ ਉਹਦੇ ਵਿੱਚ ਮੈਨੂੰ ਇਹ ਪਤਾ ਆ ਕਿ ਮੈਂ 5-7 ਹਜ਼ਾਰ ਦੇ ਸ਼ੂਜ਼ ਆ ਜਿਹੜੇ ਉਹ ਨਹੀਂ ਲੈ ਸਕਦੀ, ਠੀਕ ਆ। ਆਪਾਂ ਆਪਣੇ ਖਰਚਿਆਂ ਨੂੰ ਲਿਮਿਟ ਵਿੱਚ ਰੱਖਿਆ ਹੋਇਆ ਆ। ਜੇ ਆਪਣੇ ਖਰਚਿਆਂ ਨੂੰ ਲਿਮਿਟ ਵਿੱਚ ਰੱਖਾਂਗੇ ਤਾਂ ਹਰੇਕ ਕੰਮ ਦੇ ਵਿੱਚ ਜਿਹੜੀ ਬੱਚਤ ਆ ਉਹ ਹੁੰਦੀ ਆ। ਕਹਿਣ ਦਾ ਭਾਵ ਉਹੀ, ਜਿਵੇਂ ਸਿਆਣੇ ਕਹਿ ਦਿੰਦੇ ਨੇ ਕਿ ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਆ। ਮੈਂ ਨਹੀਂ ਕਹਿੰਦੀ ਕਿ ਤੁਸੀਂ ਆਪਣੀਆਂ ਖੁਆਇਸ਼ਾਂ ਨੂੰ ਦੱਬ ਲਓ, ਮੈਂ ਵੀ ਨਹੀਂ ਦੱਬਦੀ। ਮੈਨੂੰ ਜਿਸ ਚੀਜ਼ ਦੀ ਲੋੜ ਹੁੰਦੀ ਆ, ਮੈਂ ਉਹ ਲੈ ਕੇ ਆਉਂਦੀ ਹਾਂ, ਚਾਹੇ ਉਹ ਖਾਣ ਵਾਲੀ ਚੀਜ਼ ਹੋਵੇ ਜਾਂ ਪਹਿਨਣ ਵਾਲੀ ਚੀਜ਼ ਹੋਵੇ ਜਾਂ ਕੋਈ ਮੇਰਾ ਕੋਈ ਹੋਰ ਸ਼ੌਂਕ ਹੋਵੇ, ਮੈਂ ਉਹ ਪੂਰੇ ਕਰਦੀ ਹਾਂ, ਕਿਉਂਕਿ ਮੈਂ ਆਪਣੇ ਲਈ ਕਮਾਉਂਦੀ ਹਾਂ, ਠੀਕ ਆ। ਅਤੇ ਆਪਣੇ ਸ਼ੌਂਕ ਪੂਰੇ ਕਰੋ, ਪਰ ਚਾਦਰ ਦੇਖ ਕੇ ਪੈਰ ਪਸਾਰੋ। ਮੈਨੂੰ ਪਤਾ ਕਿ ਮੇਰੀ ਕਮਾਈ 10-12 ਹਜ਼ਾਰ ਆ ਮਹੀਨਾ ਅਤੇ ਉਹਦੇ ਵਿੱਚੋਂ ਮੈਂ ਸਾਰੇ ਖਰਚੇ ਕੱਢਣੇ ਨੇ ਆਪਣੇ, ਹੈ ਨਾ। ਅਤੇ ਮੈਂ 2000 ਰੁਪਏ ਦੇ ਸ਼ੂਜ਼ ਲਏ ਸੀ ਇਸ ਵਾਰ। ਕਿਉਂ? ਕਿਉਂਕਿ ਮੈਨੂੰ ਪਤਾ ਸੀ ਕਿ ਮੈਂ ਆਪਣੇ ਬਾਕੀ ਖਰਚੇ ਵੀ ਆ ਜਿਹੜੇ ਉਹ ਕੱਢਣੇ ਆ। ਸੋ ਮੈਨੂੰ ਇਹਨਾਂ ਤੋਂ ਬੱਚਤ ਹੁੰਦੀ ਆ। ਮੈਂ ਕਿਉਂ ਕਹਾਂ ਕਿ ਹਾਂ ਵੀ ਇਹਨਾਂ ਦੇ ਕੰਮ ਵਿੱਚ, ਮੁਰਗੀ ਫਾਰਮ ਦੇ ਕੰਮ ਵਿੱਚ ਵੀ ਕੁਛ ਵੀ ਨਹੀਂ ਬਚਦਾ। ਬਚਦਾ ਆ, ਕਿਉਂਕਿ ਮੇਰਾ ਜਿਹੜਾ ਜਿੰਨਾ ਵੀ ਖਰਚਾ ਉਹ ਇਹਨਾਂ ਦੇ ਸਿਰ 'ਤੇ ਹੀ ਚੱਲਦਾ ਅਤੇ ਬਹੁਤ ਵਧੀਆ ਚੱਲਦਾ, ਖੁੱਲ੍ਹਾ ਡੁੱਲ੍ਹਾ ਚੱਲਦਾ ਆ। ਕਿਸੇ ਦੇ ਮੂਹਰੇ ਹੱਥ ਅੱਡਣੇ ਦੀ ਲੋੜ ਨਹੀਂ ਪੈਂਦੀ। ਅਤੇ ਮੈਂ ਇਹ ਇੱਕ ਕਿਸਮ ਦਾ ਸਾਈਡ ਬਿਜ਼ਨਸ ਦੇ ਤੌਰ 'ਤੇ ਕੰਮ ਕਰਦੀ ਹਾਂ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਵੈਸੇ ਸਾਡਾ ਜਿਹੜਾ ਖੇਤੀਬਾੜੀ ਦਾ ਕੰਮ ਆ, ਜਿਹੜਾ ਮੇਰਾ ਵੀਰਾ ਆ ਉਹ ਖੇਤੀਬਾੜੀ ਦਾ ਕੰਮ ਕਰਦਾ ਆ ਅਤੇ ਆਪਣੇ ਕੋਲੇ ਮੱਝਾਂ ਵੀ ਰੱਖੀਆਂ ਹੋਈਆਂ ਨੇ, ਠੀਕ ਆ। ਉਹ ਵੀ ਆਪਾਂ ਦੁੱਧ ਆ ਜਿਹੜਾ ਸੇਲ ਕਰੀਦਾ ਆ। ਅਤੇ ਇਹ ਸਾਈਡ ਬਿਜ਼ਨਸ ਦੇ ਤੌਰ 'ਤੇ ਜਿਹੜਾ ਆਪਣਾ ਕੰਮ ਆ ਅਤੇ ਇਹਦੀ ਜਿਹੜੀ ਦੇਖਭਾਲ ਆ ਉਹ ਸਾਰੀ ਮੈਂ ਕਰਦੀ ਹਾਂ ਅਤੇ ਜਿੰਨੀ ਇਹਨਾਂ ਤੋਂ ਇਨਕਮ ਹੁੰਦੀ ਆ ਉਹ ਮੈਂ ਰੱਖਦੀ ਹਾਂ। ਆਪਣਾ ਖਰਚਾ, ਮੇਰਾ ਜਿੰਨਾ ਵੀ ਖਰਚਾ ਆ, ਸਾਰਾ ਟੋਟਲੀ ਮੈਂ ਇਹਨਾਂ ਦੇ ਸਿਰ ਤੋਂ ਚੁੱਕਦੀ ਹਾਂ। 20-25 ਮੁਰਗੀਆਂ ਸੀਗੀਆਂ ਮੇਰੇ ਕੋਲੇ ਹੁਣ, ਉਸ ਤੋਂ ਪਹਿਲਾਂ 35 ਸੀ ਅਤੇ ਹੁਣ ਆਪਾਂ ਜਿਹੜੀਆਂ ਨਵੀਆਂ ਲੈ ਕੇ ਆਏ ਹਾਂ ਉਹ ਹਜੇ ਆਂਡੇ ਨਹੀਂ ਦੇਣ ਲੱਗੀਆਂ। ਜਿੱਦਣ ਉਹ ਆਂਡੇ ਦੇਣ ਲੱਗ ਪਈਆਂ, ਉੱਦਣ ਮੇਰੀ ਇਨਕਮ ਆ ਜਿਹੜੀ ਹੋਰ ਵੱਧ ਜਾਊਗੀ। ਅਤੇ ਜਦੋਂ ਉਹ ਇਨਕਮ ਆਊਗੀ, ਤੁਹਾਨੂੰ ਦੱਸਾਂਗੇ ਜ਼ਰੂਰ ਕਿ ਹੁਣ ਮੇਰੀ ਇਨਕਮ ਆ ਜਿਹੜੀ ਕਿੰਨੀ ਹੁੰਦੀ ਆ। ਸੋ ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਮੈਂਟ ਵੀ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੇ ਕਮੈਂਟਾਂ ਨਾਲ ਬਹੁਤ ਜ਼ਿਆਦਾ ਹੌਸਲਾ ਮਿਲਦਾ। ਧੰਨਵਾਦ।